ਦੇ ਨਾਲ ਜੁੜ ਜਾਏ। ਕੋਸ਼ਿਸ਼ ਕਰਿਆ ਕਰ ਤੇਰੀ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ Waheguru ji ਦਾ ਨਾਮ, ਉਸ ਪਰਮਾਤਮਾ ਦਾ ਨਾਮ ਤੇਰੀ ਜ਼ਿੰਦਗੀ ਦੇ ਵਿੱਚ ਆ ਕੇ ਵਸ ਜਾਏ, ਤੂੰ ਸਦਾ ਸਤਿਗੁਰਾਂ ਦੇ ਨਾਮ ਦੇ ਨਾਲ ਜੁੜ ਜਾਏ। ਸੋ ਭਾਈ ਸਤਿਗੁਰੂ ਜੀ ਨੇ ਸਾਡੇ ਤੇ ਬੜੀ ਮਹਾਨ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ, ਸਾਨੂੰ ਇਹ ਸਮਾਂ ਅਮੋਲਕ ਸਮਾਂ, ਕੀਮਤੀ ਸਮਾਂ ਜਿਹੜਾ ਬਖਸ਼ਿਸ਼ ਕੀਤਾ ਹੈ। ਸੋ ਇਸ ਕਰਕੇ ਭਾਈ ਕੋਸ਼ਿਸ਼ ਕਰੀਏ ਵੀ ਸਤਿਗੁਰੂ ਜੀ ਦੇ ਨਾਮ ਦੇ ਨਾਲ ਸਾਡਾ ਮਨ ਲੱਗ ਜਾਏ, ਸਤਿਗੁਰੂ ਜੀ ਦੇ ਨਾਮ ਦੇ ਨਾਲ ਸਾਡਾ ਮਨ ਜੁੜ ਜਾਏ। ਤੇ ਆਪਾਂ ਹਰ ਰੋਜ਼ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਸਿਮਰਨ ਕਰਦੇ ਹਾਂ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਦੇ ਹਾਂ। ਤੇ ਸੋ ਸੰਗਤ ਨੂੰ ਬੇਨਤੀ ਹੈ ਜੀ, ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਸਾਹਿਬ ਜੀ ਦੇ ਪਾਵਨ ਸ਼ਬਦ ਦੇ ਨਾਲ ਆਪਾਂ ਜੁੜੇ ਹਾਂ ਤੇ ਹੁਣ ਸਿਮਰਨ ਦੇ ਨਾਲ ਜੁੜਨਾ ਹੈ, ਕਿਉਂਕਿ ਬਾਣੀ ਸੁਣ ਕੇ ਸਾਡੇ ਕੰਨ ਵੀ ਸਫਲ ਹੋ ਗਏ, ਸਤਿਗੁਰੂ ਜੀ ਨੂੰ ਨਮਸਕਾਰ ਕੀਤੀ, ਸਾਡਾ ਮਸਤਕ ਵੀ ਸਫਲਾ ਹੋ ਗਿਆ, ਦਰਸ਼ਨ ਕਰਕੇ ਅੱਖਾਂ ਵੀ ਸਫਲੀਆਂ ਹੋ ਗਈਆਂ। ਘਰੋਂ ਚੱਲ ਕੇ ਸਤਿਗੁਰੂ ਜੀ ਦੇ ਹਜ਼ੂਰੀ ਦੇ ਵਿੱਚ ਪਹੁੰਚੇ ਹਾਂ, ਚੱਲਣ ਦੇ ਨਾਲ ਸਾਡੇ ਪੈਰ ਵੀ ਸਫਲ ਹੋ ਗਏ। ਤੇ ਸਤਿਗੁਰੂ ਜੀ ਕਹਿੰਦੇ ਭਾਈ ਹੁਣ ਕੱਲੀ ਰਸਨਾ ਬਾਕੀ ਹੈ, ਜੀਭ ਜਿਹੜੀ ਸਾਡੀ, ਜੋ ਸਤਿਗੁਰੂ ਜੀ ਕਹਿੰਦੇ ਅੰਤਰ ਗੁਰ ਅਰਾਧਨਾ ਜਿਹਬਾ ਜਪ ਗੁਰ ਨਾਉ, ਜਿਹੜੀ ਰਸਨਾ ਹੈ ਤੈਨੂੰ ਨਾਮ ਜਪਣ ਦੇ ਵਾਸਤੇ ਮਿਲੀ ਹੈ, ਇਹੀ ਬਾਕੀ ਹੈ ਕੱਲੀ, ਇਸੇ ਨੂੰ ਆਪਾਂ ਮੈਲੀ ਨਹੀਂ ਰਹਿ ਜਾਣਾ। ਵੀ ਜਿਵੇਂ ਸਾਰਾ ਕੱਪੜਾ ਧੋਤਾ ਜਾਏ, ਕੋਈ ਇੱਕ ਦਾਗ ਸਾਰੇ ਕੱਪੜੇ 'ਤੇ ਰਹਿ ਜਾਏ, ਇੱਕੋ ਹੀ ਦਾਗ ਸਾਰੇ ਕੱਪੜੇ ਦੀ ਜਿਹੜੀ ਹੈ ਉਹ ਖਰਾਬ ਕਰ ਦਿੰਦਾ, ਸਾਰਾ ਕੱਪੜਾ ਹੀ ਸੋਹਣਾ ਲੱਗਣੋਂ ਹਟ ਜਾਂਦਾ, ਚਾਹੇ ਕਿੰਨਾ ਹੀ ਸੋਹਣਾ ਕਿਉਂ ਨਾ ਧੋਤਾ ਹੋਵੇ। ਜੇ ਇੱਕ ਦਾਗ ਵੀ ਰਹਿ ਜਾਏ ਨਾ ਕੱਪੜੇ 'ਤੇ, ਉਹ ਕੱਪੜਾ ਵੀ ਸੋਹਣਾ ਲੱਗਣੋਂ ਹਟ ਜਾਂਦਾ ਹੈ। ਇਸ ਕਰਕੇ ਭਾਈ ਹੁਣ ਕੱਲੀ ਰਸਨਾ ਸਾਡੀ ਬਾਕੀ ਹੈ, ਰਸਨਾ ਸਾਡੀ ਮੈਲੀ ਨਾ ਰਹਿ ਜਾਏ। ਸਤਿਗੁਰੂ ਜੀ ਦੇ ਨਾਮ ਜਪ ਕੇ, ਸਤਿਗੁਰੂ ਜੀ ਦਾ ਸਿਮਰਨ ਕਰਕੇ ਇਸ ਰਸਨਾ ਨੂੰ ਵੀ ਆਪਾਂ ਸਫਲ ਬਣਾਉਣਾ ਹੈ। ਤੇ ਸੋ ਸਿਮਰਨ ਆਪਾਂ ਕਰਦੇ ਹੀ ਹਾਂ ਜੀ। ਸੰਗਤ ਨੂੰ ਜਿਵੇਂ ਆਪਾਂ ਹਰ ਰੋਜ਼ ਬੋਲਦੇ ਹਾਂ, ਮਰਿਆਦਾ ਦਾ ਵੈਸੇ ਤੇ ਪਤਾ ਹੀ ਹੈ, ਚਲੋ ਫਿਰ ਵੀ ਵੀ ਆਉਣ ਵਾਲੀ ਸੰਗਤ ਨੂੰ ਬੇਨਤੀ ਆ ਉਹ ਨਮਸਕਾਰ ਕਰਕੇ ਕਰਨ ਤੋਂ ਪਹਿਲਾਂ ਹੀ ਆਪਣੀ ਜਗ੍ਹਾ 'ਤੇ ਆ ਕੇ ਬੈਠ ਜਾਇਆ ਕਰੋ। ਤੇ ਜਦੋਂ ਆਪਾਂ ਆਨੰਦ ਸਾਹਿਬ ਜੀ ਦਾ ਜਾਪ ਕਰਦੇ ਹਾਂ ਤੇ ਫਿਰ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਨਮਸਕਾਰ ਕਰਿਆ ਕਰੋ, ਉੱਚੀ ਆਵਾਜ਼ ਦੇ ਵਿੱਚ ਬੋਲਣਾ ਭਾਈ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦਾ ਨਾਮ ਜਪਣਾ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਉੱਚੀ ਆਵਾਜ਼ ਦੇ ਵਿੱਚ ਬੋਲਣਾ ਹੈ ਜੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਨੇ ਹਾਜ਼ਰੀ ਲਵਾਉਣੀ ਹੈ ਜੀ, ਲਵਾਓ ਹਾਜ਼ਰੀ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru Waheguru Waheguru. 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 Waheguru Waheguru Waheguru.
Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru.
Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru ji ਕਾ ਖਾਲਸਾ, Waheguru ji ਕੀ ਫਤਿਹ। ਜੋ ਸੰਗਤ ਨਮਸਕਾਰ ਕਰਨ ਬੰਨਿਓ ਰਹਿੰਦੀ ਹੈ ਭਾਈ, ਨਮਸਕਾਰ ਕਰੋ। ਤੇ ਆਪਾਂ ਹੁਣ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਹੋਵੇਗਾ ਜੀ, ਉਪਰੰਤ ਅਰਦਾਸ ਬੇਨਤੀ ਹੋਵੇਗੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਅਤੇ ਸਤਿਗੁਰਾਂ ਦੀ।